ਹਾਂਜੀ ਭਈਆ ਆਪਣਾ ਨਾਮ ਦੱਸ ਕੇ ਅੱਜ ਤੁਸੀਂ ਸਾਰੇ ਇੱਧਰ ਇਕੱਠੇ ਹੋ ਲੋ ਕੀ ਸਾਰਾ ਮੈਟਰ ਹੈ ਦੱਸ ਦੋ ਵਾੜੀ ਜੀ ਦਾ ਖਾਤਾ ਵਾੜੀ ਜੀ ਦੇ ਅੱਜ ਇਕੱਠੇ ਹੁੰਦਾ ਕਾਰਨ ਸਾਡਾ ਇਹੋ ਹੀ ਹੈ ਵੀ ਇੱਕ ਇਹੋ ਜੀ ਮਜ਼ਦੂਰੀ ਆ ਗਈ ਆ ਕਿ 2 ਮਹੀਨੇ ਹੋ ਗਏ ਆ ਕੰਪਾਨਾਂ ਨਹੀਂ ਪਈਆਂ ਜੀ ਇਹ ਜਿਹੜੇ ਜੋ ਵੀ ਮੈਟਰੋ ਵਿੱਚ ਕੰਮ ਕਰ ਰਹੇ ਹੋ ਇੱਕ ਮਜ਼ਬੂਰ ਇਨਸਾਨ ਨਹੀਂ ਜਿਹੜਾ ਇੱਥੇ ਕੰਮ ਕਰ ਰਿਹਾ ਜੇ ਕਿ ਇਹਦੇ ਘਰ ਵਧੀਆ ਸੀ ਚੱਲਦਾ ਹੋਏ ਤੇ ਇੰਨੀ ਲੋੜ ਨਹੀਂ ਪਈ ਪਈ ਤੇ ਵੇਖੋ ਵੀ ਕਿੰਨੇ ਖਰਚੇ ਆ ਕੋਈ ਵੀ ਗਰੀਬ ਆਦਮੀ 40 ਰੁਪਏ ਤੇ ਆਟਾ ਹੀ ਆ 7 ਰੁਪਏ ਖੁੱਦਿਆ ਤੇ ਬੱਚਿਆਂ ਦੀਆਂ ਫੀਸਾਂ ਫਿਰ ਨਾਲੋਂ ਵੀ ਡਿਟੇਲ ਵੇਖੀ ਤੇ ਬੜੀ ਲੰਮੀ ਤੋੜੀ ਖਰਚੇ ਦੀ ਬਣ ਜਾਂਦੀ ਕਿ ਇਹਨੇ ਕੋਈ ਚੀਜ਼ ਲਈ ਕਿਸ਼ਤਾਂ ਤੇ ਉਹ ਕਿਸ਼ਤ ਦੇਣੀ ਹੁੰਦੀ ਆ ਜਾਂ ਕੋਈ ਕਮੇਟੀ ਮਾੜੀ ਮੋਟੀ ਪਾਉਂਦਾ ਇਸ ਕਰਕੇ ਬਹੁਤ ਜਿਹੜੀ ਆ ਘਰੋ ਘਰੀ ਇਹ ਤੀਜ ਦੀ ਤੰਗੀ ਚੱਲਦੀ ਅੱਜ ਜਿਸ ਨੂੰ ਮੁਖਰਾ ਕੇ ਅੱਜ ਸਾਰੇ ਮੇਰੀਆਂ ਭੈਣਾ ਵੀਰ ਗਾਰਡ ਸਪਾਈ ਵਾਲੇ ਸਾਰੇ ਇਕੱਠੇ ਹੋਏ ਆ ਤੇ ਇਸ ਦੇ ਸਬੰਧ ਦਾ ਜਿਹੜਾ ਆ ਵੀ ਮਿੰਨਾ ਖਸਮ ਹੋ ਗਿਆ ਸਾਡੀ ਬਾਤੀ ਆ ਇੱਕ ਸਾਡਾ ਵੇਖੋ ਜੀ ਏਰੀਆ ਰੱਸਿਆ ਪਿਆ ਉਹ ਉਹ ਤਾਂ ਕੋਈ ਆਗ ਬੋੜ ਨਹੀਂ ਸਾਨੂੰ ਦੇਖਿਆ ਇਸ ਕਰਕੇ ਤੀਜਾ ਨੰਬਰ ਇਹ ਵੀ ਜਿਹੜੀਆਂ ਬਸਾਂ ਕੱਲ ਨਹੀਂ ਰਹੀਆਂ ਉਹ ਅਹੀਂ ਜਿਹੜੇ ਸਮਰਥਕ ਆਧਿਕਾਰੀ ਨੇ ਅਫਸਰ ਸਾਹਿਬਾਨ ਨੇ ਜਾਂ ਉੱਤੇ ਲੀਡਰ ਸਾਹਿਬਾਨ ਨੇ ਸਰਕਾਰ ਆ ਉਹਨਾਂ ਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਜਲਦੀ ਹੋ ਸਕੇ ਤੇ ਇਸ ਸਹੂਲਤ ਨੂੰ ਜਿਹੜਾ ਲਾਗੂ ਕੀਤਾ ਜਾਏ ਬੱਸਾਂ ਚਲਾਈਆਂ ਜਾਣ ਤਾਂ ਕਿ ਸ਼ਹਿਰ ਵਾਸੀਆਂ ਨੂੰ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਤੇ ਕਿਤੇ ਨਾ ਕਿਤੇ ਇਹ ਆ ਕਿ ਸਾਡਾ ਤੇ ਰੁਜ਼ਗਾਰ ਇਹਦੇ ਨਾਲ ਜੁੜਿਆ ਹੀ ਹੈਗਾ ਪਰ ਜਿਹੜੇ ਲੋਕ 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 ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਆ ਆਪਣਾ ਕੰਮਕਾਰ ਕਰਦੇ ਆ ਜਾਂ ਕੋਈ ਬਿਜ਼ਨਸ ਕਰਦਾ ਜਾਂ ਕੋਈ ਧਿਆੜੀਦਾਰ ਆ ਬੱਚੇ ਸਟੂਡੈਂਟ ਪੜ੍ਹਨ ਵਾਲੇ ਆ ਉਹਨਾਂ ਦੇ ਕੰਮ ਤੇ ਵੀ بگੜੀ ਬਸਾਂ ਰੁਕਣ ਕਰਕੇ ਬਰੇਕ ਲੱਗਦੀ ਆ ਇਸ ਕਰਕੇ ਇਹ ਸਾਡੀਆਂ ਬੇਨਤੀਆਂ ਵੀ ਪ੍ਰਵਾਨ ਕੀਤੀਆਂ ਜਾਣ ਬਹੁਤ ਬਹੁਤ ਧੰਨਵਾਦ ਤੁਹਾਨੂੰ ਕੀ ਮਿਲਦਾ ਕਿਹੜਾ ਚੋਣ ਨਹੀਂ ਹੁੰਦੀ ਇਹ ਤੇ ਦੇਖੋ ਜੀ ਇਹੋ ਤੇ ਇਹੋ ਤੇ ਇਹ ਪੁੱਛਣ ਤੋਂ ਆ ਸੱਥ ਇਕੱਠੇ ਹੋਏ ਆ ਕਿਉਂਕਿ ਦੇਖੋ ਕੋਈ 20 25 ਕੋ 30 ਕਿਲੋਮੀਟਰ ਤੋਂ ਆ ਰਿਹਾ ਇਹ ਮਾਪਕੋੜ ਮਹਿੰਗਾ ਵਾ 210 ਦਾ ਲੱਗਦਾ ਤੇ ਫਿਰ ਇਸ ਅੰਸਰ ਪੈਸੇ ਨਾ ਮੇਨ ਮਤਲਬ ਆਮਲੇ ਬ੍ਰਾਖੋਟੇ ਆਪਾਂ ਕਰਪਾਗੇ ਇਸ ਵਰਤੋ ਜੇ ਦਾਵਾ ਵੀ ਸਾਨੂੰ ਸਾਡੀ ਸੁਣਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਬੰਦਾ ਹੱਥ ਆ ਉਹ ਜਰੂਰ ਸਾਡਾ ਇਹ ਹਈ ਵੀ ਕੰਪਨੀਆਂ ਨਹੀਂ ਆਉਂਦੀਆਂ ਤੁਹਾਡੇ ਕੋਲ ਕਿਹੜੇ ਕੰਮਾ ਕਿਹੜੇ ਚੁੱਤੇ ਜਾਂਦੇ ਅਨੇ ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਫਿਰ ਅੱਗੇ ਵੇਖਾਂਗੇ ਜੋ ਸਲਾਹ ਬਣੇਗੀ ਜੀ ਉਹ ਬੋਲਣ। ਹਾਂ ਜੀ। ਮੇਰਾ ਨਾਮ ਦਾਸ ਕੋਲੇ ਜੀ। ਮੇਰਾ ਨਾਮ ਹੀ ਸੁਨੀਲ ਮਾਰਾ। ਅਰ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰੇ ਨਾਲ ਸ਼ੁਆਗ ਕਰਦੇ ਆਂ। ਬੇਨਤੀ ਆ ਕਿ ਸਾਡੀਆਂ 2 ਮਹੀਨੇ ਦੀਆਂ ਸੈਲਰੀਆਂ ਹੋਈਆਂ ਜੀ। ਉਹ ਨਹੀਂ ਮਿਲ ਰਹੀਆਂ। ਸਾਡਾ ਜਿਹੜਾ ਆਪਣਾ ਪਹਿਲਾਂ ਤਾਂ ਪੀਐਫ ਆ ਉਹ ਵੀ ਕਲੀਅਰ ਨਹੀਂ ਆ। 4 ਮਹੀਨੇ ਦਾ ਸਾਡਾ ਪੀਐਫ ਥੱਲੇ ਪਿਆ ਹੋਆ। ਅਰ ਜੇ ਕਿਸੇ ਨੂੰ ਸੈਲਰੀ ਦਾ ਪੁੱਛੋ ਡਿਪਟੀ ਜਾ ਕੇ ਪੁੱਛਦੇ ਆ ਉਹ ਕਹਿੰਦੇ ਆ ਕਿ ਚੈੱਕ ਬਾਅਦ ਕਰ ਦਿੱਤਾ ਹੈ ਕਮਿਸ਼ਨਰ ਸਾਹਿਬ ਨੂੰ ਪੁੱਛਿਆ ਉਹ ਵੀ ਕਹਿ ਰਹੇ ਆ ਕਿ ਜਿਹੜਾ ਤੁਹਾਡਾ ਚੈੱਕ ਜਿਹੜਾ ਸਾਈਨ ਹੋ ਚੁੱਕਾ ਵਾ ਤੁਹਾਡੀਆਂ ਸੈਲਰੀਆਂ ਪੈ ਜਾਣੀਆਂ ਚਾਹੀਦੀਆਂ ਸੀਗੀਆਂ ਕਿਉਂ ਨਹੀਂ ਪਈਆਂ ਸਾਡੀਆਂ ਸੈਲਰੀਆਂ ਐਸਐਮਐਸ ਕੰਪਨੀ ਵੱਲੋਂ ਨਹੀਂ ਪੈਂਦੀਆਂ ਔਰ ਤੁਹਾਡਾ ਏਰੀਅਰ ਉਹ ਵੀ ਹਾਲੇ ਤੱਕ ਸਾਨੂੰ ਪ੍ਰੋਪਰ ਨਹੀਂ ਮਿਲਿਆ ਸਾਡੀ ਸਿਕਿਉਰਿਟੀ ਇਹਨਾਂ ਕੋਲ ਜਮਾ ਵਾ ਉਹਦਾ ਵੀ ਕੋਈ ਹਿਸਾਬ ਨਹੀਂ ਦੱਸਦੇ ਵੇ ਜੇ ਆਪਾਂ ਮਤਲਬ ਕਿ ਲੈ ਲੇ ਦਸਾਂ ਨੂੰ ਪੁੱਛੀਦਾ ਦਸਾਂ ਦੇ ਵਿੱਚੋਂ ਪੰਜਾਂ ਦਾ ਇਹ ਜਵਾਬ ਹੁੰਦਾ ਵਾ ਕਿ ਬਸਾਂ ਇਹ ਪਤਾ ਨਹੀਂ ਜੀ ਬੰਦ ਹੋ ਸਾਨੂੰ ਕਨਫਿਊਜ਼ ਹੋ ਹੀ ਚੁੱਕੇ ਆ ਤੇ ਇੰਨੇ ਤੋਂ ਮੈਂਟਲੀ ਹਰਾਸਮੈਂਟ ਹੋ ਚੁੱਕੇ ਆ ਕਿ ਇਹਨਾਂ ਦੀ ਵਜ੍ਹਾ ਨਾਲ ਸਾਨੂੰ ਕੁਝ ਸਮਝ ਨਹੀਂ ਆ ਰਹੀ ਹੈ ਕਰੀਏ ਤੇ ਕੀ ਕਰੀਏ ਸਾਡਾ ਤਾਂ ਡੋਟ ਨਹੀਂ 35-40 ਹਜ਼ਾਰ ਰੁਪਏ ਇਕੱਲੇ ਇਕੱਲੇ ਬੰਦੇ ਦਾ ਡੋਟ ਰਿਹਾ ਹੈ ਤੇ ਢੁੱਡੂ ਦਾ 2 300 ਬੰਦਾ ਇਕੱਠੇ ਤੇ ਮੰਨ ਲਓ ਸਾਡੇ ਪੈਸੇ ਨਾ ਮਿਲੇ ਤੇ ਅਸੀਂ ਤਾਂ 40-40 ਹਜ਼ਾਰ ਰੁਪਏ ਸਾਡਾ ਗਿਆ ਸੇਵਾ ਹੀ ਕੀਤੀ ਹੈ ਜੀ ਤਰਜਨ ਵਾਲੀ ਕੋਈ ਰੇ ਤੇ ਸਾਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਹਾਕਿਆ ਸਾਨੂੰ ਦਵਾਇਆ ਜਾਵੇ ਅਸੀਂ ਕੋਸ਼ਿਸ਼ ਕਰਾਂਗੇ ਇੱਕ ਅੱਧੀ ਰ ਇਹਨਾਂ ਨੂੰ ਹੋਰ ਪੁੱਛਾਂਗੇ ਉਸ ਤੋਂ ਬਾਅਦ ਅਸੀਂ ਆਪਣੀਆਂ ਬੈਂਕ ਸਟੇਟਮੈਂਟ ਆਪਕੀਆ ਸਟੇਟਮੈਂਟ ਇਹ ਨਾਲ ਦੋਨੋਂ ਚੀਜ਼ਾਂ ਲਗਾ ਕੇ ਕਮਿਸ਼ਨਰ ਸਾਹਿਬ ਸੀਓ ਸਾਹਿਬ ਚੰਡੀਗੜ੍ਹ ਕਮਿਸ਼ਨਰ ਸਾਹਿਬ ਔਰ ਇੱਕ ਸਾਡੇ ਜਿਹੜੇ ਮੇਨ ਬੰਦੇ ਨੇ ਅਸੀਂ ਉਹਨਾਂ ਨੂੰ ਦਵਾਗੇ ਜਿਹੜੇ ਹਰ ਵਾਰੀ ਸਪੋਰਟ ਕਰਦੇ ਨੇ ਇਹ ਕੋਸ਼ਿਸ਼ ਹੁੰਦਾ ਕੋ ਚਲੋ ਇਹਨਾਂ ਕੋਲ ਕੋਲ ਨਹੀਂ ਬਾਹੜਾ ਮਸਲਾ ਲੋ ਜੇ ਤਾਂ ਵਧੀਆ ਗੱਲ ਆ ਨਹੀਂ ਤੇ ਫਿਰ ਅਸੀਂ ਉਹਨਾਂ ਕੋਲ ਪਹੁੰਚ ਕਰਾਂਗੇ

ਆਣੀ ਕਹਾਂ ਅਸੀਂ ਕਿੱਥੇ ਜਾਈਏ ਜੇ ਸਾਣਾ ਨਿਰਣਾ ਤਨਖਾਹ ਵਾਲੇ ਪੁੱਛੇ ਅਸੀਂ ਆਪਣੇ ਆਫਿਸ ਤਾਂ ਤਨਖਾਹ ਵਾਲੇ ਪੁੱਛੋ ਉਹ ਕਹਿੰਦੇ ਅਸੀਂ ਨੂੰ ਕਿੱਥੇ ਲਈਏ ਕਿ ਕਿੰਨਾ ਕੋਈ ਜਾਈਏ ਸਾਨੂੰ ਇਹ ਨਾ ਦੱਸਿਆ ਕਿ ਕਿੰਨਾ ਕੋਈ ਜਾਈਏ पूछिए कि हाँ भाई साढ़िया तनखाव दो अतो तनखाव लि तनखा दो ड्यूटिया कर बट एक बच्चा तनखावे सैलरिया पाओ तो सम हाँ कर रहे तनखावे कई कटकियां दिखा जा रही है जॉब तो कट दिता जाएगा ज्यूटिया फिर इधर उधर सुट देंगे इस करके असि यह कह ਨੇ ਆ ਕਿ ਸਾਡੀਆਂ ਤਨਖਾਹਾਂ ਦਾ ਰੋਸ ਹੈ ਆਪਣਾ ਹੱਕ ਮੰਗਣਦੇ ਆ ਅਸੀਂ ਸਵੇਰੇ 6 ਵਜੇ ਆਉਂਨੇ ਆ ਮੀ ਜਾਵੇ ਮੇਰੀ ਜਾਵੇ ਕੁਛ ਜਾਵੇ ਅਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਪੜਤਾਂਦੇ ਆ 6 ਤੋਂ 2 ਵੇ ਤੱਕ ਜਿਓ ਤੇ ਬਾਕੀ ਜਿਹੜੇ ਗਾਰਡ ਹੈ ਜਿਹੜੇ ਦੂਸਰੇ ਗਾਰਡ ਆ ਪੂਰੀ ਦਿਨ ਰਾਤ ਇੱਥੇ ਰਾਤ ਰਿਸਕ ਹੁੰਦਾ ਵਾ ਸਾਡੇ ਗਾਰਡ ਫਿਰ ਵੀ ਇੱਥੇ ਆਪਣੀ ਜਾਨ ਬਣਾ ਕੇ ਇੱਥੇ ਡਿਊਟੀਆਂ ਕਰਨਦੇ ਆ ਉਹਨਾਂ ਨੂੰ ਤਨਖਾਹਾਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ ਸਾਨੂੰ ਤਨਖਾਹਾਂ ਦਿਓ ਪਹਿਲਾਂ ਤਾਂ ਤੁਹਾਨੂੰ ਜ਼ਮੇਰ ਕੋ ਪਹਿਲਾਂ ਹੀ ਦੱਸ ਚੁੱਕੇ ਆ ਕਿ ਤਨਖਾਹਾਂ 7 ਨੂੰ ਆਉਂਦੀਆਂ ਸੀ 10 ਨੂੰ 20 ਨੂੰ फेर ਪੁਰਾਣੀ ਨਹੀਂ ਟਪਗੀਆਂ ਅਸੀਂ ਮਜਬੂਰ ਹੋ ਕੇ ਆਏ ਆ ਮੀਡੀਆ ਦੇ ਅੱਗੇ ਕਿ ਸਾਡੀਆਂ ਤਨਖਾਹਾਂ ਸਾਨੂੰ ਪਾਈਆਂ ਜਾਣ ਔਰ ਸੈਕੰਡਲੀ ਗੱਲ ਸਰਕਾਰਗੇ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਇਹ ਪ੍ਰੋਜੈਕਟ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਉਹ ਘਾਟੇ ਦੇ ਪ੍ਰੋਜੈਕਟ ਜਿਹੜੇ ਚਲਾਉਂਦੀ ਹੈ ਤਾਂ ਕਿ ਜਨਤਾ ਨੂੰ ਸਹੂਲਤ ਮਿਲੇ ਤੇ ਇਹ ਵੀ ਜਿਹੜਾ ਪ੍ਰੋਜੈਕਟ ਹੈ ਇਹ ਜਨਤਾ ਦੇ ਲਈ ਹੈ ਪਬਲਿਕ ਦੇ ਲਈ ਬਹੁਤ ਜ਼ਿਆਦਾ ਮੰਗ ਹੈ ਬੱਚਿਆਂ ਦੇ ਲਈ ਗਰੇ ਵਪਾਰੀ ਵਰਗਾ ਉਹਨਾਂ ਦੇ ਲਈ ਸਕੂਲ ਪਾਲਸ ਬੋਇੰਡ ਗਰਲ ਜਿਹੜੀਆਂ ਕੁੜੀਆਂ ਚ ਸੇਫ ਜਾਂਦੀਆਂ ਸੀ ਸੇਫ ਆਉਂਦੀਆਂ ਸੀ ਜਿਵੇਂ ਕਿ ਹਣ ਫ੍ਰੀ ਬੱਸਾਂ ਪੰਜ ਨਾਲ ਚਲਾਈਆਂ ਆ ਉਹ ਬੱਸਾਂ ਦੇ ਵਿੱਚ ਜਿਵੇਂ ਫ੍ਰੀ ਦੇ ਵਿੱਚ ਕਈ ਛੇੜੀ ਲੈ ਜਾਂਦੇ ਆ ਨੂੰ ਵੀ ਨੂੰ ਫਿਰ ਪੁਰਾ ਵੀ ਨਹੀਂ ਟਪਕੀਆਂ ਅਸੀਂ ਮਜਬੂਰ ਹੋ ਕੇ ਆਏ ਆ মিডিਆ ਦੇ ਅੱਗੇ ਕਿ ਸਾਡੀਆਂ ਤਨਖਾਹਾਂ ਸਾਨੂੰ ਪਾਈਆਂ ਜਾਣ ਔਰ ਸੈਕੰਡਲੀ ਗੱਲ ਸਰਕਾਰਗੇ ਕ ਹੱਥ ਜੋੜ ਕੇ ਬੇਨਤੀ ਆ ਕਿ ਇਹ ਪ੍ਰੋਜੈਕਟ ਵੱਲ ਧਿਆਨ ਦਿੱਤਾ ਜਾਵੇ ਸਰਕਾਰ ਉਹ ਘਾਟੇ ਦੇ ਪ੍ਰੋਜੈਕਟ ਜਿਹੜੇ ਚਲਾਉਂਦੀ ਹੈ ਤਾਂ ਕਿ ਜਨਤਾ ਨੂੰ ਸਹੂਲਤ ਮਿਲੇ ਤੋ ਇਹ ਵੀ ਜਿਹੜਾ ਪ੍ਰੋਜੈਕਟ ਹੈ ਇਹ ਜਨਤਾ ਦੇ ਲਈ ਹੈ ਪਬਲਿਕ ਦੇ ਲਈ ਬਹੁਤ ਜ਼ਿਆਦਾ ਮੰਗ ਹੈ ਬੱਚਿਆਂ ਦੇ ਲਈ ਜਿਹੜੇ ਵਪਾਰੀ ਵਰਗਾ ਉਹਨਾਂ ਦੇ ਲਈ ਸਕੂਲ ਕਾਲਜ ਪਹੁੰਚ ਕਰ ਲੈ ਜਿਹੜੀਆਂ ਕੁੜੀਆਂ ਚ ਸੇਫ ਜਾਂਦੀਆਂ ਸੀ ਸੇਫ ਆਉਂਦੀਆਂ ਸੀ ਜਿਵੇਂ ਕਿ ਹੁਣ ਫ੍ਰੀ ਬੱਸਾਂ ਪੰਜ ਇਹਨਾਂ ਨੂੰ ਚਲਾਈਆਂ ਆ ਉਹ ਬੱਸਾਂ ਦੇ ਵਿੱਚ ਜਿਵੇਂ ਫ੍ਰੀ ਦੇ ਵਿੱਚ ਕਈ ਛੇੜੀ ਗਏ ਜਾਂਦੇ ਆ ਨਸ਼ਾ ਕਰਨ ਵਾਲੇ ਸਾਡੀਆਂ ਮੈਡਮਾਂ ਡਿਊਟੀ ਕਰਦੀਆਂ ਕਈ ਵਾਰੀ ਬਤਨੀ ਸੀ ਹੋਈ ਹੈ ਉਹਨਾਂ ਦੇ ਨਾਲ ਇਹ ਸਰਕਾਰ ਅੱਗੇ ਕਵਾਂਗੇ ਬੱਸਾਂ ਚਲਾਈਆਂ ਜਾਣ ਇਹਦਾ ਕਿਰਾਇਆ ਲਾਇਆ ਜਾਵੇ ਔਰ ਬੱਸਾਂ ਨੂੰ ਇੱਕ ਦੁਬਾਰਾ ਉਸ ਤਰ੍ਹਾਂ ਇਹ ਜਿਹੜੀ ਸਰਵਿਸ ਹੈ ਸ਼ੁਰੂ ਕੀਤੀ ਜਾਵੇ ਅਸੀਂ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਸਾਡੀ ਰੋਜ਼ੀ ਰੋਟੀ ਨਾ ਖੋਈ ਜਾਵੇ ਨਹੀਂ ਨਹੀਂ ਬੋਲੇ ਕਾਨੂੰਨ ਖਾਂਦੀ ਹੈ ਅੱਗੇ ਕੀ ਕਰੋਗੇ ਦੇਖੋ ਜੀ ਅਸੀਂ ਤਾਂ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਤੇ ਸੜਕਾਂ ਤੇ ਰੁਲੰਦਿਆ ਵਾ ਆਮ ਆਦਮੀ ਹੱਥ ਜੋੜ-ਜੋੜ ਕੇ ਨੌਕਰੀਆਂ ਮਨਗੰਦਿਆ ਵਾ ਉਹ ਕਹਿੰਦੇ ਕਿ ਅਸੀਂ ਨੌਕਰੀਆਂ ਦਵਾਂਗੇ ਅਸੀਂ ਰੋਜ਼ਗਾਰ ਖੋਲ੍ਹੇ ਆ ਪਰ ਸਾਡੀਆਂ ਤੇ ਖੋਲ੍ਹਿਆ ਕਿੰਗਾਂ ਸਾਡੇ ਟੀਸੀ ਪਾਸ ਕਰਾਜ ਸਾਲ 1.5 ਸਾਲ ਹੋ ਗਿਆ ਘਰ ਬੈਠਿਆ ਨੂੰ ਕਈ ਪਹਾੜਾਂਾਂ ਵਿੱਚ ਕਈ ਉਹ ਧੀਆਂਆਂ ਦਾ ਜਿਹਨਾਂ ਦੇ ਪੋਣ ਹੀ ਹੈਗੇ ਸਿਰ ਤੇ ਉਹ ਵਿਚਾਰੀਆਂ ਸੇ ਮਾਂ ਦੇ ਭਰਾਵਾਂ ਦਾ ਨਾਂ ਲੈ ਕੇ ਉਹ ਵਿਚਾਰੀਆਂ ਘਰ ਬਿਠਾ ਦਿੱਤੀਆਂ ਗਈਆਂ ਉਹ ਹੱਥ ਜੋੜ ਲਿਆ ਪਈਆਂ ਕਿ ਸਰਕਾਰ ਸਾਨੂੰ ਦੁਬਾਰਾ ਬੁਲਾ ਲਵੇ ਇਹ ਪ੍ਰੋਜੈਕਟ ਦੁਬਾਰਾ ਚੱਲੇ ਅਸੀਂ ਦੁਬਾਰਾ ਨੌਕਰੀਆਂ ਤੇ ਆਈਏ ਉਹ ਨਹੀਂ ਆਣੀਆਂ ਤਾਂ ਸਾਡੀ ਨੌਕਰੀਆਂ ਨੂੰ ਵੀ ਖਤਰਾ ਹੈ ਅਸੀਂ ਗਾਰਡ ਦੀ ਨੌਕਰੀ ਕਰੰਦੇ ਸੜਕਾਂ ਦੇ ਉੱਤੇ ਬੰਨੇ ਨਾ ਪੱਖਾ ਨਾ ਇੱਥੇ ਕੁਰਸੀਆਂ ਪਰ ਫਿਰ ਵੀ ਅਸੀਂ ਇਮਾਨਦਾਰੀ ਨਾਲ ਨੌਕਰੀ ਕਰੰਦੇ ਆ ਤੁਸੀਂ ਸਵੇਰੇ 6 ਵਜੇ ਆਉਗੇ ਨਾ तुमने कमाना तो तो है अग मान लो सा सिलेंडर खतम हो जो तनखा नहीं आई अलेंडर कि बच्चे पढ़ते पे है जो तनखा नहीं आएगी बच्चों की फीसा कितने देवे की गल्ह वाल नहीं देखती पी सर कम हाथ जोड़ के बिनती की जे नहीं तो मैं मैं हड़ताल से दऊंगी क्योंकि मेरे बच्चे छोटे छोटे है मेरे सिर से छत नहीं है ठीक है ना मैं किराया दिनी हाँ हर महीने मैंने किराया भी देना पा भगवंत तो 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 होती है अमृतसर का प्रोजेक्ट शुरू किया मैट्रोज चलाओ यह बहुत ज्यादा मान लो कुछ चेर तहटा पिया है चाहे कुछ भी है सरकार पर सरकार हर घाटे तो प्रोजेक्ट चला रही है तो पेगा ਉਹ ਹੱਸ ਜੋੜ ਕੇ ਸਾਡੀ ਸਰਕਾਰਾਂ ਦੇ ਅੱਗੇ ਬੇਨਤੀ ਹੈ ਗੁਜਾਰਿਸ਼ ਹੈ ਧੰਨਵਾਦ